ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਇੱਥੇ ਦੋ ਸਬਜੈਕਟ ਆ ਜਿਹੜੇ ਉਹਨਾਂ ਨੂੰ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਇਸ ਟਾਈਮ ਤੇ ਆਪਣੀ ਹਿਸਟਰੀ ਦੀ ਕਲਾਸ ਹੁੰਦੀ ਹੈ ਬਈ, ਜਿਹਦੇ ਵਿੱਚ ਆਪਾਂ ਏਸ਼ੀਅਨ ਹਿਸਟਰੀ ਵਾਲਾ ਜਿਹੜਾ ਟੌਪਿਕ ਆ ਉਹ ਕਵਰ ਕਰ ਚੁੱਕੇ। ਸਟਰਗਲਿੰਗ ਇੰਡੀਆ ਜਾਂ ਸੰਘਰਸ਼ਸ਼ੀਲ ਭਾਰਤ ਵੀ ਕਹਿੰਦੇ ਆ ਮੱਧਕਾਲੀਨ ਭਾਰਤ ਦੇ ਇਤਿਹਾਸ ਨੂੰ, ਕਿਉਂਕਿ ਮੱਧਕਾਲ ਦੇ ਵਿੱਚ ਰਾਜੇ ਜਿਹੜਾ ਹੈਗਾ ਨਵੇਂ ਨਵੇਂ ਜਿਹੜੇ ਹੈਗੇ ਆ ਅੱਗੇ ਰਾਜੇ ਆਉਂਦੇ ਆ, ਇੱਕ ਨਵੇਂ ਧਰਮ ਦਾ ਪ੍ਰਵੇਸ਼ ਹੁੰਦਾ, ਇਸਲਾਮ ਧਰਮ ਦਾ ਪ੍ਰਵੇਸ਼ ਹੁੰਦਾ, ਰਾਜਗੱਦੀਆਂ ਦੀ ਖਾਤਰ ਅਲੱਗ-ਅਲੱਗ ਯੁੱਧ ਲੜੇ ਜਾਂਦੇ ਆ। ਇਸੇ ਕਰਕੇ ਜਿਹੜਾ ਇਹਨੂੰ ਸਟਰਗਲਿੰਗ ਇੰਡੀਆ ਵੀ ਕਿਹਾ ਜਾਂਦਾ, ਕਿਉਂਕਿ ਜਿੰਨੇ ਵੀ ਸ਼ਾਸਕ ਹੁੰਦੇ ਆ ਰਾਜੇ, ਸਾਰੇ ਜਿਹੜੇ ਯੁੱਧ ਲੜਦੇ ਆ, ਰਾਜਗੱਦੀ ਨੂੰ ਪਾਉਣ ਦੀ ਖਾਤਰ ਯੁੱਧ ਲੜਦੇ ਆ। ਇਸੇ ਕਰਕੇ ਜਿਹੜਾ ਹੈਗਾ ਇਹਨੂੰ ਸੰਘਰਸ਼ਸ਼ੀਲ ਭਾਰਤ ਵੀ ਕਹਿੰਦੇ ਆ। ਤਾਂ ਅੱਜ ਆਪਾਂ ਜਿਹੜਾ ਇਸੇ ਟੌਪਿਕ ਨੂੰ ਸ਼ੁਰੂ ਕਰਾਂਗੇ, ਮੱਧਕਾਲੀਨ ਭਾਰਤ ਦਾ ਇਤਿਹਾਸ, ਜਿਹਦੇ ਵਿੱਚ ਇੱਕ ਨਵਾਂ ਹੀ ਧਰਮ ਦਾ ਪ੍ਰਵੇਸ਼ ਹੋਊਗਾ, ਇੱਕ ਨਵੀਂ ਲੈਂਗੁਏਜ ਦਾ ਪ੍ਰਵੇਸ਼ ਹੋਊਗਾ ਰਾਜੇ। ਜਿਵੇਂ ਪਹਿਲਾਂ ਸੰਸਕ੍ਰਿਤ ਭਾਸ਼ਾ ਜਿਹੜੀ ਉਹੀ ਦਰਬਾਰੀ ਭਾਸ਼ਾ ਸੀਗੀ, ਤੇ ਮੱਧਕਾਲੀਨ ਭਾਰਤ ਦੇ ਇਤਿਹਾਸ ਵਿੱਚ ਕੀ ਆ ਕਿ ਫਾਰਸੀ ਭਾਸ਼ਾ ਜਿਹੜੀ ਹੈਗੀ ਆ ਉਹਦਾ ਪ੍ਰਵੇਸ਼ ਹੋਊਗਾ। ਫਿਰ ਇੱਕ ਨਵੇਂ ਧਰਮ ਦਾ, ਜਿਵੇਂ ਪਹਿਲਾਂ ਹਿੰਦੂ ਧਰਮ ਸੀ ਤੇ ਜਾਂ ਬੁੱਧ ਧਰਮ ਤੇ ਜੈਨ ਧਰਮ, ਜਿਹੜੇ ਕਿ ਹਿੰਦੂ ਧਰਮ ਦੇ ਵਿਰੋਧ ਦੇ ਵਿੱਚ ਆਏ ਸੀ, ਉਹਦੀਆਂ ਬੁਰਾਈਆਂ ਨੂੰ ਜਿਹੜਾ ਹੈਗਾ ਮੱਦੇਨਜ਼ਰ ਰੱਖਦੇ ਜਿਹੜੇ ਇਹ ਦੋ ਧਰਮ ਅਪਣਾਏ ਗਏ ਸੀ ਲੋਕਾਂ ਵੱਲੋਂ, ਕਿਉਂਕਿ ਉਹਦੇ ਵਿੱਚ ਕੁਰੀਤੀਆਂ ਬਹੁਤ ਆ ਗਈਆਂ ਸੀ। ਤੇ ਲਾਸਟ ਫੇਰ ਗੁਪਤ ਕਾਲ ਦੇ ਵਿੱਚ ਕੀ ਸੀ ਕਿ ਹਿੰਦੂ ਧਰਮ ਨੇ ਆਪਣੇ ਗੌਰਵ ਨੂੰ ਪ੍ਰਾਪਤ ਕਰ ਲਿਆ ਸੀ। ਤਾਂ ਜਿਹੜਾ ਹੁਣ ਮੱਧਕਾਲੀਨ ਭਾਰਤ ਆ, ਉਹਦੇ ਵਿੱਚ ਇੱਕ ਨਵਾਂ ਧਰਮ ਆਊਗਾ, ਇਸਲਾਮ ਧਰਮ। ਤਾਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਇਸਲਾਮ ਧਰਮ ਬਾਰੇ ਵੇਖ ਲੈਂਦੇ ਹਾਂ ਰਾਜੇ। ਤਾਂ ਇਸਲਾਮ ਧਰਮ ਆ ਰਾਜੇ, ਜਿਹਦੀ ਪਹਿਲਾਂ ਆਪਾਂ ਉਤਪਤੀ ਬਾਰੇ ਵੇਖਾਂਗੇ ਕਿ ਇਸਲਾਮ ਧਰਮ ਦੇ ਸੰਸਥਾਪਕ ਕੌਣ ਸੀਗੇ। ਹਜ਼ਰਤ ਮੁਹੰਮਦ ਸਾਹਿਬ ਸੀਗੇ, ਜਿਨ੍ਹਾਂ ਦਾ ਜਨਮ ਪੰਜ ਸੌ ਸੱਤਰ ਈਸਵੀ ਦੇ ਵਿੱਚ ਮੱਕਾ ਦੇ ਵਿੱਚ ਹੋਇਆ ਸੀਗਾ। ਇਹਨਾਂ ਦੀ ਮਾਤਾ ਦਾ ਨਾਂ ਅਮੀਨਾ ਸੀ ਤੇ ਪਿਤਾ ਦਾ ਨਾਂ ਅਬਦੁੱਲਾ ਸੀਗਾ। ਪਤਨੀ ਇਹਨਾਂ ਦੀ ਖਰੀਜ਼ਾ ਸੀ, ਪੁੱਤਰੀ ਦਾ ਨਾਂ ਫਾਤਿਮਾ ਸੀ, ਜਵਾਈ ਦਾ ਨਾਮ ਅਲੀ ਸੀ। ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਛੇ ਸੌ ਦਸ ਈਸਵੀ ਦੇ ਵਿੱਚ ਹੋਈ ਸੀ ਹੀਰਾ ਗੁਫਾ ਦੇ ਵਿੱਚ। ਹਜੇ ਤੱਕ ਤਾਂ ਰਾਜੇ ਇਹਨਾਂ ਦੇ ਵਿੱਚੋਂ ਕੁਐਸਚਨ ਨਹੀਂ ਆਏ ਬਣਿਆ ਹੋਇਆ, ਬਟ ਕਿਉਂ ਆਪਾਂ ਟੌਪਿਕ ਛੱਡਣਾ, ਕਿਉਂਕਿ ਜਦੋਂ ਆਪਾਂ ਅਗਾਂਹ ਅੱਗੇ ਵੇਖਣਾ ਹੀ ਆ ਕਿ ਸਾਰੇ ਜਿਹੜਾ ਹੈਗਾ ਮੱਧਕਾਲੀਨ ਭਾਰਤ ਦੇ ਵਿੱਚ ਸਾਰੇ ਦੇ ਵਿੱਚ ਇਸਲਾਮ ਧਰਮ ਦੀ ਉਹੀ ਗੱਲ ਹੋਣੀ ਆ, ਤਾਂ ਆਪਾਂ ਉਹਦੇ ਬਾਰੇ ਦੇਖ ਲਈਏ ਕਿ ਉਹਦੀ ਸਥਾਪਨਾ ਕਿਹਨੇ ਕੀਤੀ ਆ। ਇਸੇ ਕਰਕੇ ਮੈਂ ਇਹਨੂੰ ਡਿਸਕਸ ਕਰ ਰਹੀ ਹਾਂ, ਥੋੜ੍ਹਾ ਜਿਹਾ ਧਿਆਨ 'ਚ ਰੱਖ ਲਿਓ। ਤਾਂ ਇਸਲਾਮ ਧਰਮ ਦੇ ਜਦੋਂ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ ਛੇ ਸੌ ਦਸ ਈਸਵੀ ਦੇ ਵਿੱਚ, ਕਿੱਥੇ ਹੋਈ ਸੀ? ਹੀਰਾ ਗੁਫਾ ਦੇ ਵਿੱਚ। ਤੇ ਇਹਨਾਂ ਨੇ ਹੀ ਜਿਹੜਾ ਹੈਗਾ ਹਿਜਰੀ ਸੰਮਤ ਦੀ ਸ਼ੁਰੂਆਤ ਕੀਤੀ ਸੀਗੀ।
ਚੌਵੀ ਸਤੰਬਰ ਛੇ ਸੌ ਬਾਈ ਈਸਵੀ ਦੇ ਵਿੱਚ। ਇਸੇ ਦਿਨ ਜਿਹੜੇ ਹਜ਼ਰਤ ਮੁਹੰਮਦ ਸਾਹਿਬ ਆ ਉਹ ਮਦੀਨਾ ਗਏ ਸੀਗੇ। ਮੱਕੇ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਤੇ ਫਿਰ ਇਹ ਮਦੀਨਾ ਜਾਂਦੇ ਆ। ਮੱਕੇ ਤੋਂ ਮਦੀਨਾ ਦੀ ਦੂਰੀ ਹੈ ਜਿਹੜੀ ਉਹ ਦੋ ਸੌ ਅੱਸੀ ਮੀਲ ਦੀ ਹੁੰਦੀ ਆ। ਤੇ ਇਹਨਾਂ ਦੀ ਮੌਤ ਛੇ ਸੌ ਬੱਤੀ ਈਸਵੀ ਦੇ ਵਿੱਚ ਹੋਈ ਸੀ ਰਾਜੇ। ਤੇ ਇਸਲਾਮ ਧਰਮ ਦੇ ਵਿੱਚ ਜਿਹੜਾ ਪਵਿੱਤਰ ਗ੍ਰੰਥ ਕਿਹਨੂੰ ਮੰਨਿਆ ਜਾਂਦਾ? ਕੁਰਾਨ ਨੂੰ ਮੰਨਿਆ ਜਾਂਦਾ। ਤੇ ਇਹਨਾਂ ਦੀਆਂ ਸਿੱਖਿਆਵਾਂ ਕੀ ਸੀ ਰਾਜੇ? ਵੀ ਹਰ ਰੋਜ਼ ਕਲਮਾ ਪੜ੍ਹਨਾ, ਦਿਨ ਵਿੱਚ ਪੰਜ ਵਾਰ ਨਮਾਜ਼ ਅਦਾ ਕਰਨਾ, ਰੋਜ਼ੇ ਰੱਖਣਾ, ਜ਼ਕਾਤ ਕਰ ਦੇਣਾ, ਜ਼ਿੰਦਗੀ ਦੇ ਵਿੱਚ ਇੱਕ ਵਾਰ ਮੱਕਾ ਦੀ ਯਾਤਰਾ ਕਰਨਾ। ਤਾਂ ਇਹ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਸਿੱਖਿਆਵਾਂ ਸੀਗੀਆਂ, ਇਸਲਾਮ ਧਰਮ ਦੀਆਂ ਸਿੱਖਿਆਵਾਂ ਸੀਗੀਆਂ। ਓਕੇ, ਫਿਰ ਰਾਜੇ ਜਿਹੜੇ ਇਸਲਾਮ ਧਰਮ ਦੇ ਵਿੱਚ ਜਿਹੜਾ ਉੱਤਰਾਧਿਕਾਰੀ ਹੁੰਦਾ ਸੀ ਉਹਨੂੰ ਖਲੀਫਾ ਕਹਿੰਦੇ ਸੀਗੇ। ਇਹ ਧਰਮ ਗੁਰੂ ਹੁੰਦਾ ਸੀ, ਪਰ ਬਾਅਦ ਵਿੱਚ ਹੌਲੀ ਹੌਲੀ ਜਿਹੜੇ ਇਹ ਧਾਰਮਿਕ ਗੁਰੂ ਸੀ, ਖਲੀਫਾ ਸੀ, ਇਹ ਰਾਜਨੀਤਿਕ ਗੁਰੂ ਬਣ ਗਿਆ। ਜਿਹੜਾ ਇਹ ਖਲੀਫਾ ਵਾਲਾ ਪਦ ਸੀ ਰਾਜੇ, ਅਹੁਦਾ ਸੀਗਾ ਖਲੀਫਾ ਵਾਲਾ, ਇਹਦਾ ਅੰਤ ਕੀਤਾ ਸੀ ਉੱਨੀ ਸੌ ਚੌਵੀ ਦੇ ਵਿੱਚ ਮੁਸਤਫਾ ਕਮਾਲ ਪਾਸ਼ਾ ਨੇ, ਜੋ ਕਿ ਤੁਰਕੀ ਦੇ ਰਾਸ਼ਟਰਪਤੀ ਸੀਗੇ। ਤੇ ਖਲੀਫਾ ਪਦ ਦਾ ਅੰਤ ਕਿਹਨੇ ਅੰਤ ਕੀਤਾ ਸੀ ਰਾਜੇ? ਉੱਨੀ ਸੌ ਚੌਵੀ ਦੇ ਵਿੱਚ ਕੀਤਾ ਸੀ ਮੁਸਤਫਾ ਕਮਾਲ ਪਾਸ਼ਾ ਨੇ, ਜੋ ਕਿ ਤੁਰਕੀ ਦਾ ਰਾਸ਼ਟਰਪਤੀ ਸੀਗਾ। ਇਸਲਾਮ ਧਰਮ ਦੇ ਵਿੱਚ ਰਾਜੇ ਵੰਡ ਪੈਂਦੀ ਆ। ਵੰਡ ਹੋਣ ਦਾ ਕਾਰਨ ਕੀ ਹੁੰਦਾ ਕਿ ਜਦੋਂ ਹਜ਼ਰਤ ਮੁਹੰਮਦ ਸਾਹਿਬ ਦੀ ਮੌਤ ਹੋ ਜਾਂਦੀ ਆ ਤਾਂ ਜਿਹੜਾ ਖਲੀਫਾ ਦਾ ਅਹੁਦਾ ਹੁੰਦਾ, ਖਲੀਫਾ ਦਾ ਪਦ ਹੁੰਦਾ, ਉਹਦੇ ਵਿੱਚ ਮਤਭੇਦ ਹੁੰਦਾ, ਦੋ ਗੁੱਟ ਬਣ ਜਾਂਦੇ ਆ, ਇੱਕ ਮੀਆਂ ਸ਼ੀਆਂ ਤੇ ਇੱਕ ਸੁੰਨੀ। ਸ਼ੀਆਂ ਦੇ ਵਿੱਚ ਕੀ ਹੁੰਦਾ ਕਿ ਰਾਜੇ ਜਿਹੜੇ ਉਹ ਚਾਹੁੰਦੇ ਸੀ ਕਿ ਜਿਹੜਾ ਖਲੀਫਾ ਮੁਹੰਮਦ ਸਾਹਿਬ ਸੀ ਉਹਦਾ ਕੋਈ ਰਿਲੇਟਿਵ ਹੀ ਹੈ ਜਿਹੜਾ ਉਹ ਅਗਲੇ ਜਿਹੜੇ ਹੈਗੇ ਆ ਬਣਨੇ ਚਾਹੀਦੇ ਆ। ਪੈਗੰਬਰ ਦਾ ਜਵਾਈ ਸੀਗਾ ਅਲੀ, ਉਹ ਉਹਨਾਂ ਦੀ ਕਹਿੰਦੇ ਸੀਗੇ ਕਿ ਜਿਹੜਾ ਉਹਨਾਂ ਨੂੰ ਅਹੁਦਾ ਸੰਭਾਲਣਾ ਚਾਹੀਦਾ ਖਲੀਫਾ ਦਾ। ਬਟ ਜਿਹੜੇ ਸੁੰਨੀ ਸੀਗੇ ਉਹ ਕਹਿੰਦੇ ਸੀਗੇ ਕਿ ਖਲੀਫਾ ਜਿਹੜਾ ਹੈਗਾ ਉਹ ਮੁਹੰਮਦ ਸਾਹਿਬ ਦਾ ਕੋਈ ਜਿਹੜਾ ਅਨੁਯਾਈ ਹੈ ਜਾਂ ਜਿਹੜਾ ਚੇਲਾ ਹੁੰਦਾ ਸੀਗਾ ਉਹ ਵੀ ਮੰਨ ਸਕਦਾ, ਤੇ ਉਹ ਅਬੂ ਬਕਰ ਜਿਹੜਾ ਹੈਗਾ ਉਹਨੂੰ ਕਹਿੰਦੇ ਸੀਗੇ ਕਿ ਉਹ ਅਗਲੇ ਉੱਤਰਾਧਿਕਾਰੀ ਹੋਣੇ ਚਾਹੀਦੇ ਆ। ਤਾਂ ਇਹ ਰਾਜੇ ਥੋੜ੍ਹਾ ਜਿਹਾ ਸੀਗਾ ਇਸਲਾਮ ਧਰਮ ਬਾਰੇ। ਹੁਣ ਆਪਾਂ ਦੇਖਾਂਗੇ ਭਾਰਤ ਵਿੱਚ ਇਸਲਾਮ ਧਰਮ ਦਾ ਪ੍ਰਵੇਸ਼ ਕਦੋਂ ਹੁੰਦਾ। ਠੀਕ ਆ, ਇਸਲਾਮ ਧਰਮ ਬਾਰੇ ਤੁਹਾਨੂੰ ਸਮਝ ਲੱਗ ਗਈ ਨਾ ਵੀ ਉਹਦੇ ਸੰਸਥਾਪਕ ਹਜ਼ਰਤ ਮੁਹੰਮਦ ਸਾਹਿਬ ਸੀਗੇ। ਤੇ ਹੁਣ ਆਪਾਂ ਦੇਖਾਂਗੇ ਵੀ ਉਹਦੀ ਜਿਹੜੀ ਹੈਗੀ ਭਾਰਤ ਦੇ ਵਿੱਚ ਪ੍ਰਵੇਸ਼ ਕਿਵੇਂ ਹੋਊਗਾ। ਤਾਂ ਭਾਰਤ ਵਿੱਚ ਰਾਜੇ ਇਸਲਾਮ ਧਰਮ ਦਾ ਜਿਹੜਾ ਪ੍ਰਵੇਸ਼ ਹੁੰਦਾ ਹੈਗਾ ਉਹ ਅਰਬਾਂ ਦੇ ਹਮਲੇ ਦੇ ਨਾਲ ਹੁੰਦਾ। ਮੱਧਕਾਲੀਨ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵਿਦੇਸ਼ੀ ਹਮਲਾ ਹੁੰਦਾ ਉਹ ਵੀ ਕਿਹਨਾਂ ਦਾ ਹੁੰਦਾ? ਅਰਬਾਂ ਦਾ ਹੁੰਦਾ। ਠੀਕ ਹੈ ਨਾ, ਇੱਥੇ ਧਿਆਨ 'ਚ ਰੱਖਣਾ ਰਾਜੇ, ਜੇ ਪ੍ਰਾਚੀਨ ਭਾਰਤ ਦੇ ਵਿੱਚ ਪੁੱਛ ਲੈਣ ਕਿਹੜਾ ਵਿਦੇਸ਼ੀ ਹਮਲਾ ਹੁੰਦਾ ਤਾਂ ਇਰਾਨੀਆਂ ਨੇ ਕੀਤਾ ਸੀਗਾ, ਤੇ ਦਾਰਾ ਪ੍ਰਥਮ ਆ ਜਿਹੜਾ ਉਹ ਪਹਿਲੇ ਵਿਜੇਤਾ ਸੀਗੇ। ਜੇ ਵਿਜੇਤਾ ਪੁੱਛ ਲੈਣ ਤਾਂ ਦਾਰਾ ਪ੍ਰਥਮ ਆ ਜਿਹੜੇ ਉਹ ਪਹਿਲੇ ਵਿਜੇਤਾ ਸੀਗੇ। ਤੇ ਜੇ ਮੱਧਕਾਲੀਨ ਭਾਰਤ ਦੇ ਵਿੱਚ ਪੁੱਛ ਲੈਣ ਤਾਂ ਅਰਬਾਂ ਨੇ ਕੀਤਾ ਸੀ ਰਾਜੇ ਪਹਿਲਾ ਹਮਲਾ, ਅਰਬਾਂ ਨੇ ਕੀਤਾ ਸੀਗਾ। ਤੇ ਜੇ ਪੁੱਛ ਲੈਣ ਪਹਿਲੇ ਵਿਜੇਤਾ ਕੌਣ ਸੀ ਤਾਂ Muhamad bin Qasim ਸੀਗੇ, Muhamad bin Qasim. ਕਿਉਂਕਿ Muhamad bin Qasim ਤੋਂ ਪਹਿਲਾਂ ਰਾਜੇ ਦੋ ਵਾਰ ਜਿਹੜਾ ਹੈਗਾ ਅਰਬ ਹਮਲਾ ਕਰ ਚੁੱਕੇ ਸੀਗੇ। ਸੱਤ ਸੌ ਗਿਆਰਾਂ ਈਸਵੀ ਦੇ ਵਿੱਚ ਸਭ ਤੋਂ ਪਹਿਲਾਂ ਅਬਦੁੱਲਾ ਨੇ ਕੀਤਾ ਸੀ ਤੇ ਫਿਰ ਬੁਦੇਲ ਨੇ ਕੀਤਾ ਸੀ। ਇਹਨਾਂ ਨੇ ਸੱਤ ਸੌ ਗਿਆਰਾਂ ਈਸਵੀ ਦੇ ਵਿੱਚ ਜਿਹੜਾ ਹੈਗਾ ਅਰਬ ਜਾਤੀ ਦੇ ਨਾਲ ਸੰਬੰਧਿਤ ਸੀਗੇ ਇਹ ਦੋਨੋਂ ਸ਼ਾਸਕ, ਇਹਨਾਂ ਨੇ ਹਮਲਾ ਕੀਤਾ ਸੀ, ਬਟ ਇਹ ਅਸਫਲ ਰਹੇ ਸੀ। ਸਫਲ ਹਮਲਾ Muhamad bin Qasim ਨੇ ਕੀਤਾ ਸੀ। ਜੇ ਜਾਤੀ ਪੁੱਛ ਲੈਣ ਤਾਂ ਅਰਬ, ਤੇ ਜੇ ਪ੍ਰੋਪਰ ਨਾਮ ਪੁੱਛ ਲੈਣ ਤਾਂ ਮੁਹੰਮਦ ਬਿਨ ਕਾਸਿਮ ਆ ਜਿਨ੍ਹਾਂ ਨੇ ਸਫਲ ਕੀਤਾ ਸੀ। ਜੇ ਪਹਿਲਾਂ ਹੀ ਪੁੱਛ ਲੈਣ ਤਾਂ ਅਬਦੁੱਲਾ ਨੇ ਸਭ ਤੋਂ ਪਹਿਲਾਂ, ਫਿਰ ਬੁਦੇਲ ਨੇ ਕੀਤਾ ਸੀ ਤੇ ਫਿਰ ਮੁਹੰਮਦ ਬਿਨ ਕਾਸਿਮ ਨੇ ਕੀਤਾ ਸੀ। ਉਹਨਾਂ ਦੋਨਾਂ ਦੇ ਆ ਸਫਲ ਰਹੇ ਤੇ ਜਿਹੜਾ ਮੁਹੰਮਦ ਬਿਨ ਕਾਸਿਮ ਦਾ ਹਮਲਾ ਸੀ ਉਹ ਸਫਲ ਰਿਹਾ। ਤੇ ਫਿਰ ਜੇ ਆਪਾਂ ਇਹ ਮੱਧਕਾਲ ਪ੍ਰਾਚੀਨ ਚ ਦੇਖ ਲਿਆ ਆਪਾਂ, ਇਰਾਨੀ ਆਏ, ਮੱਧਕਾਲ ਦੇ ਵਿੱਚ ਅਰਬ ਆਏ, ਤੇ ਜੇ ਆਧੁਨਿਕ ਦੇ ਵਿੱਚ ਵੇਖਾਂਗੇ ਆਪਾਂ ਤਾਂ ਕੌਣ ਆਊਗਾ ਸਭ ਤੋਂ ਪਹਿਲਾਂ? ਵਾਸਕੋ ਡੀ ਗਾਮਾ। ਆਧੁਨਿਕ ਭਾਰਤ ਦੇ ਵਿੱਚ ਵਾਸਕੋ ਡੀ ਗਾਮਾ। ਇਹਦੀ ਬਾਰੇ ਚਰਚਾ ਆਪਾਂ ਜਦੋਂ ਇਹਦਾ ਟੌਪਿਕ ਕਰਾਂਗੇ ਉਦੋਂ ਕਰਾਂਗੇ, ਠੀਕ ਆ। ਤੇ ਰਾਜੇ ਭਾਰਤ ਦੇ ਵਿੱਚ ਜਿਹੜੀ ਇਸਲਾਮ ਧਰਮ ਦੀ ਸ਼ੁਰੂਆਤ ਆ ਉਹ ਅਰਬਾਂ ਦੇ ਹਮਲੇ ਦੇ ਨਾਲ ਹੁੰਦੀ ਆ। ਅਰਬ ਜਾਤੀ ਨੇ ਜਿਹੜਾ ਭਾਰਤ ਦੇ ਉੱਤੇ ਹਮਲਾ ਕੀਤਾ ਸੀਗਾ, ਜੇ ਆਪਾਂ ਉਹਦੇ ਵੈਸੇ ਦੋ ਕਾਰਨ ਵੇਖਦੇ ਤਾਂ ਦੋ ਕਾਰਨ ਸੀ ਰਾਜੇ। ਇੱਕ ਤਾਂ ਸੀ ਕਿ ਉਹ ਭਾਰਤ ਦੇ ਵਿੱਚੋਂ ਧਨ ਲੁੱਟਣਾ ਚਾਹੁੰਦੇ ਸੀਗੇ ਤੇ ਦੂਜਾ ਉਹ ਇਸਲਾਮ ਧਰਮ ਦਾ ਪ੍ਰਚਾਰ ਕਰਨਾ ਚਾਹੁੰਦੇ ਸੀ। ਬਟ ਜੇ ਤਤਕਾਲੀ ਕਾਰਨ ਦੇਖ ਗਏ ਵੀ ਤਤਕਾਲੀ ਕਾਰਨ ਕੀ ਸੀਗਾ, ਤਾਂ ਤਤਕਾਲੀ ਕਾਰਨ ਕੀ ਸੀ ਰਾਜੇ ਵੀ ਜਿਵੇਂ ਮੰਨ ਲਓ ਜਿਹੜਾ ਇੱਥੇ ਈਰਾਨ ਸੀਗਾ, ਇੱਧਰ ਸ਼੍ਰੀਲੰਕਾ ਹੈਗਾ, ਤੇ ਜਿਹੜਾ ਸੀਗਾ ਨਾ ਰਾਜੇ ਅਰਬ ਜਾਂ ਈਰਾਨ ਦਾ ਜਿਹੜਾ ਖਲੀਫਾ ਸੀਗਾ ਨਾ, ਜਿਹਦਾ ਨਾਮ ਵਾਲਿਦ ਪਹਿਲਾ ਸੀਗਾ, ਵਾਲਿਦ ਪਹਿਲਾ, ਇਹ ਰਾਜੇ ਇੱਥੋਂ ਇਸ ਤਰ੍ਹਾਂ ਵਪਾਰ ਕਰਦਾ ਸੀਗਾ ਸ਼੍ਰੀਲੰਕਾ ਦੇ ਨਾਲ। ਇਹਦੇ ਜਹਾਜ਼ ਜਾਂਦੇ ਹੁੰਦੇ ਸੀ ਇੱਥੋਂ ਸਿੰਧ ਦੇ ਵਿੱਚ ਦੀ ਹੁੰਦੇ ਹੋਏ ਸ਼੍ਰੀਲੰਕਾ ਵੱਲ ਜਾਂਦੇ ਸੀ। ਤੇ ਇੱਕ ਵਾਰੀ ਕੀ ਹੁੰਦਾ ਕਿ ਜਿਹੜੇ ਸਿੰਧ ਦੇ ਡਾਕੂ ਹੁੰਦੇ ਆ ਨਾ, ਉਹ ਇਹਦੇ ਜਹਾਜ਼ਾਂ ਨੂੰ ਲੁੱਟ ਲੈਂਦੇ ਆ। ਜਿਹੜੇ ਸਿੰਧ ਦੇ ਡਾਕੂ ਹੁੰਦੇ ਆ ਉਹ ਇਹਦੇ ਜਹਾਜ਼ਾਂ ਨੂੰ ਲੁੱਟ ਲੈਂਦੇ ਆ। ਤਾਂ ਇਹ ਜਿਹੜਾ ਫਿਰ ਇਹ ਵਾਲਿਦ ਹੁੰਦਾ ਪਹਿਲਾ ਜਿਹੜਾ ਖਲੀਫਾ ਹੁੰਦਾ ਗਾ ਈਰਾਨ ਦਾ, ਇਹ ਸਿੰਧ ਦੇ ਰਾਜਾ ਕੋਲੇ ਸਿਫਾਰਿਸ਼ ਕਰਦਾ ਵੀ ਜਿਹੜਾ ਹੈਗਾ ਵੀ ਮੇਰੇ ਇਸ ਤਰ੍ਹਾਂ ਵਪਾਰ ਵਾਲੇ ਜਿਹੜੇ ਜਹਾਜ਼ ਸੀਗੇ ਤੇ ਵੀ ਸਿੰਧ ਦੇ ਡਾਕੂਆਂ ਨੇ ਲੁੱਟ ਲਏ, ਵੀ ਤੁਸੀਂ ਮੇਰੀ ਭਰਪਾਈ ਕਰੋ। ਤਾਂ ਜਿਹੜਾ ਸਿੰਧ ਦਾ ਰਾਜਾ ਹੁੰਦਾ ਉਹ ਉਸ ਚੀਜ਼ ਤੋਂ ਇਨਕਾਰੀ ਹੋ ਜਾਂਦਾ। ਉਹ ਕਹਿੰਦਾ ਵੀ ਇਸ ਵਿੱਚ ਚੀਜ਼ ਵਾਸਤੇ ਮੈਂ ਜ਼ਿੰਮੇਵਾਰ ਨਹੀਂਗਾ, ਵੀ ਮੈਂ ਕੀ ਕਰਾਂ ਜੇ ਉਹਨਾਂ ਨੇ ਲੁੱਟ ਲਿਆ ਤਾਂ ਮੈਂ ਕੁਛ ਨਹੀਂ ਹੈਲਪ ਕਰ ਸਕਦਾ ਤੁਹਾਡੀ। ਤਾਂ ਫਿਰ ਜਿਹੜਾ ਵਾਲਿਦ ਪਹਿਲਾ ਹੁੰਦਾ ਰਾਜੇ, ਜਿਹੜਾ ਈਰਾਨ ਦਾ ਜਾਂ ਅਰਬ ਦਾ ਜਿਹੜਾ ਖਲੀਫਾ ਹੁੰਦਾ, ਉਹ ਕੀ ਕਹਿੰਦਾ ਕਿ ਉਹ ਫਿਰ ਇਹਦਾ ਬਦਲਾ ਲੈਣ ਵਾਸਤੇ ਸਿੰਧ ਤੇ ਹਮਲਾ ਕਰਾਉਂਦਾ। ਤਾਂ ਸਿੰਧ ਤੇ ਹਮਲਾ ਕਰਨ ਵਾਸਤੇ ਰਾਜੇ ਪਹਿਲਾਂ ਜਿਹੜਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਵੀ ਕਿਹਨੂੰ ਚੁਣਿਆ ਕਿਹਨੂੰ ਜਾਂਦਾ, ਤਾਂ ਉਹ ਚੁਣਿਆ ਜਾਂਦਾ ਅਲ ਹਜ਼ਾਜ਼ ਨੂੰ ਚੁਣਿਆ ਜਾਂਦਾ। ਜੇ ਚੁਣਿਆ ਜਾਂਦਾ ਪੁੱਛ ਲੈਣ ਤਾਂ ਅਲ ਹਜ਼ਾਜ਼ ਨੂੰ ਚੁਣਿਆ ਜਾਂਦਾ। ਬਟ ਜੋ ਹਮਲਾ ਕਰਦਾ ਤਾਂ ਉਹ ਮੁਹੰਮਦ ਬਿਨ ਕਾਸਿਮ ਕਰਦਾ ਹੁੰਦਾ, ਜੋ ਕਿ ਅਲ ਹਜ਼ਾਜ਼ ਦਾ ਜਵਾਈ ਵੀ ਹੁੰਦਾ ਤੇ ਭਤੀਜਾ ਵੀ ਹੁੰਦਾ। ਮੁਹੰਮਦ ਬਿਨ ਕਾਸਿਮ ਕਰਦਾ, ਕੀਤਾ ਮੁਹੰਮਦ ਬਿਨ ਕਾਸਿਮ ਦੁਆਰਾ ਜਾਂਦਾ ਤੇ ਚੁਣਿਆ ਅਲ ਹਜ਼ਾਜ਼ ਨੂੰ ਜਾਂਦਾ, ਠੀਕ ਹੈ ਨਾ। ਹੁਣ ਸਮਝ ਆ ਗਿਆ ਨਾ ਵੀ ਇਹਦਾ ਕਾਰਨ ਕੀ ਸੀ ਰਾਜੇ? ਤਤਕਾਲੀ ਕਾਰਨ ਡਾਕੂਆਂ ਨੇ ਜਿਹੜਾ ਉਹਦੇ ਜਹਾਜ਼ਾਂ ਨੂੰ ਲੁੱਟਿਆ ਸੀਗਾ। ਅਰਬ ਦੇ ਖਲੀਫਾ ਜਿਹੜਾ ਸੀਗਾ ਵਾਲਿਦ ਪਹਿਲਾਂ ਉਹਦੇ ਜਿਹੜੇ ਜਹਾਜ਼ ਸੀ ਉਹਨਾਂ ਨੂੰ ਲੁੱਟ ਲਿਆ ਸੀ ਰਾਜੇ, ਤਿੰਨ ਜਹਾਜ਼ਾਂ ਨੂੰ ਲੁੱਟ ਲਿਆ ਸੀ। ਉਹਨੇ ਸਿੰਧ ਦੇ ਜਿਹੜੇ ਰਾਜਾ ਸੀਗੇ ਉਹਨਾਂ ਤੋਂ ਮਦਦ ਮੰਗੀ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਤਾਂ ਇਸੇ ਕਰਕੇ ਜਿਹੜਾ ਵਾਲਿਦ ਪਹਿਲਾ ਸੀਗਾ ਉਹਨੇ ਫਿਰ ਸਿੰਧ ਦੇ ਉੱਤੇ ਹਮਲਾ ਕਰਵਾਇਆ ਸੀ। ਚੁਣਿਆ ਸੀ ਉਹਨਾਂ ਨੇ ਅਲ ਹਜ਼ਾਜ਼ ਨੂੰ, ਬਟ ਹਮਲਾ ਕੀਤਾ ਸੀ ਮੁਹੰਮਦ ਬਿਨ ਕਾਸਿਮ ਨੇ, ਜੋ ਅਲ ਹਜ਼ਾਜ਼ ਦਾ ਭਤੀਜਾ ਵੀ ਸੀ ਤੇ ਜਵਾਈ ਵੀ ਸੀ। ਕਿਉਂਕਿ ਆਪਾਂ ਵੇਖਦੇ ਨਾ ਰਾਜੇ ਮੁਸਲਮਾਨਾਂ ਦੇ ਵਿੱਚ ਜਿਹੜਾ ਹੈਗਾ ਮੈਰਿਜ ਆਪਣੇ ਜਿਵੇਂ ਚਾਚੇ ਦੀ ਬੱਚਿਆਂ ਦੀ ਆਪਸ ਦੇ ਵਿੱਚ ਇਸ ਤਰ੍ਹਾਂ ਮੈਰਿਜ ਹੋ ਜਾਂਦੀ ਹੈ, ਤਾਂ ਉਸ ਤਰ੍ਹਾਂ ਸੀਗਾ ਵੀ ਇਹ ਉਹਦਾ ਭਤੀਜਾ ਵੀ ਸੀ ਤੇ ਜਵਾਈ ਵੀ ਸੀ। ਹੁਣ ਆਪਾਂ ਇਸ ਸਾਰਾ ਦੇਖਦੇ ਹਾਂ ਰਾਜੇ, ਮੈਂ ਤੁਹਾਨੂੰ ਸਮਝਾ ਦਿੱਤਾ, ਇੱਕ ਮੈਪ ਦੇ ਥਰੂ ਸਮਝਾਤਾ ਵੀ ਇਹਦਾ ਕਾਰਨ ਕੀ ਸੀ। ਉਮੀਦ ਕਰਦੀ ਤੁਹਾਨੂੰ ਸਮਝ ਲੱਗ ਗਿਆ ਹੋਊਗਾ, ਕਿਉਂਕਿ ਇੱਥੋਂ ਇਸ ਤਰ੍ਹਾਂ ਦੇ ਜਦੋਂ ਜਹਾਜ਼ ਜਾਂਦੇ ਸੀ, ਜਿਹੜੀ ਰੈੱਡ ਲਾਈਨ ਬਣਾਈ ਹੋਈ ਹੈ, ਸ਼੍ਰੀਲੰਕਾ ਵੱਲ ਜਾਂਦੇ ਸੀ ਵਪਾਰ ਕਰਨ ਵਾਸਤੇ, ਤਾਂ ਰਸਤੇ ਵਿੱਚ ਸਿੰਧ ਦੇ ਡਾਕੂਆਂ ਨੇ ਇੱਥੇ ਲੁੱਟਿਆ ਸੀ। ਠੀਕ ਆ, ਇਹ ਤਤਕਾਲੀ ਕਾਰਨ ਸੀ। ਤਾਂ ਹੁਣ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਜਿਹੜੇ ਫੈਕਟ ਆ ਉਹਨਾਂ ਨੂੰ ਦੇਖ ਲੈਂਦੇ ਹਾਂ। ਤਾਂ ਅਰਬ ਜਾਤੀ ਦਾ ਹਮਲਾ ਰਾਜੇ ਭਾਰਤ ਦੇ ਵਿੱਚ ਸਭ ਤੋਂ ਪਹਿਲਾ ਵਿਦੇਸ਼ੀ ਹਮਲਾ ਸੀਗਾ ਮੱਧਕਾਲ ਦੇ ਵਿੱਚ। ਧਿਆਨ 'ਚ ਰੱਖਣਾ, ਮੱਧਕਾਲ ਦੇ ਵਿੱਚ ਸਿੰਧ ਦੇ ਇਲਾਕੇ ਤੇ ਹੋਇਆ ਸੀ ਰਾਜੇ। ਤਤਕਾਲੀ ਕਾਰਨ ਕੀ ਸੀ? ਸਿੰਧ ਦੇ ਡਾਕੂਆਂ ਨੇ ਅਰਬ ਦੇ ਖਲੀਫਾ ਵਾਲਿਦ ਪਹਿਲਾ ਦੇ ਜਿਹੜੇ ਤਿੰਨ ਜਹਾਜ਼ ਆ ਉਹਨਾਂ ਨੂੰ ਲੁੱਟ ਲਏ ਸੀਗਾ, ਇਹ ਮੈਂ ਤੁਹਾਨੂੰ ਸਮਝਾ ਚੁੱਕੀ ਹਾਂ। ਫਿਰ ਜਿਹੜੇ ਪਹਿਲਾਂ ਉਦੋਂ ਦੋ ਅਸਫਲ ਹਮਲੇ ਹੋ ਚੁੱਕੇ ਸੀਗੇ ਰਾਜੇ, ਸਭ ਤੋਂ ਪਹਿਲਾਂ ਅਬਦੁੱਲਾ ਨੇ ਕੀਤਾ ਸੀ ਸੱਤ ਸੌ ਗਿਆਰਾਂ ਈਸਵੀ ਦੇ ਵਿੱਚ ਤੇ ਫਿਰ ਬੁਧੇਲ ਨੇ ਕੀਤਾ ਸੀ ਸੱਤ ਸੌ ਗਿਆਰਾਂ ਈਸਵੀ ਦੇ ਵਿੱਚ। ਬਟ ਜੇ ਪੁੱਛ ਲੈਣ ਪਹਿਲਾ ਸਫਲ ਹਮਲਾ ਕਿਹਨੇ ਕੀਤਾ ਸੀ ਸਿੰਧ ਤੇ, ਤਾਂ Muhammad bin Qasim ਨੇ ਕੀਤਾ ਸੀ ਵੀਹ ਜੂਨ ਸੱਤ ਸੌ ਬਾਰਾਂ ਈਸਵੀ ਨੂੰ। ਹੁਣ ਰਾਜੇ ਇੱਥੇ ਤਰੀਕਾਂ ਨੂੰ ਵੀ ਤੁਸੀਂ ਧਿਆਨ 'ਚ ਰੱਖਣਾ, ਠੀਕ ਹੈ ਨਾ। ਤਾਂ ਪਹਿਲਾ ਸਫਲ ਹਮਲਾ Muhammad bin Qasim ਵੀਹ ਜੂਨ ਸੱਤ ਸੌ ਬਾਰਾਂ ਈਸਵੀ ਨੂੰ। ਫਿਰ ਰਾਜੇ ਹਮਲੇ ਦੇ ਲਈ ਚੁਣਿਆ ਕਿਹਨੂੰ ਗਿਆ ਸੀਗਾ, ਨਿਯੁਕਤ ਕਿਹਨੂੰ ਕੀਤਾ ਗਿਆ ਸੀ, ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਤਾਂ ਵਾਲਿਦ ਪਹਿਲਾ ਦਾ ਜਿਹੜਾ ਸੈਨਾਪਤੀ ਸੀ ਅਲ ਹਜ਼ਾਜ਼, ਉਹਨੂੰ ਚੁਣਿਆ ਗਿਆ ਸੀਗਾ। ਤੇ ਪਰ ਜਿਹੜਾ ਹਮਲਾ ਕੀਤਾ ਸੀ ਉਹ Muhammad bin Qasim ਨੇ ਕੀਤਾ ਸੀ, ਜੋ ਕਿ ਸਿਰਫ ਸਤਾਰਾਂ ਸਾਲ ਦੀ ਉਮਰ ਸੀਗੀ ਉਹਨਾਂ ਦੀ। ਅਲ ਹਜ਼ਾਜ਼ ਦਾ ਭਤੀਜਾ ਤੇ ਜਵਾਈ ਸੀਗਾ। Muhammad bin Qasim ਕੌਣ ਸੀਗਾ? ਇਹ ਅਲ ਹਜ਼ਾਜ਼ ਦਾ ਭਤੀਜਾ ਤੇ ਜਵਾਈ ਸੀ, ਮੈਂ ਤੁਹਾਨੂੰ ਸਾਰਾ ਸਮਝਾ ਚੁੱਕੀ ਹਾਂ। ਜਿਹੜਾ ਇਹ ਯੁੱਧ ਹੋਇਆ ਸੀ ਰਾਜੇ Muhammad bin Qasim ਤੇ ਜਿਹੜਾ ਸਿੰਧ ਦਾ ਰਾਜਾ ਸੀਗਾ ਦਾਹਿਰ ਸੇਨ, ਉਹਨਾਂ ਦੋਨਾਂ ਦੇ ਵਿਚਕਾਰ ਹੋਇਆ ਸੀਗਾ। ਇਸ ਯੁੱਧ ਨੂੰ ਦੋ ਨਾਵਾਂ ਦੇ ਨਾਮ ਜਾਣਿਆ ਜਾਂਦਾ ਰਾਜੇ, ਰਵਹੇਰ ਰਾਵੇਰ ਜਾਂ ਰੋਹੇਰਾ ਦਾ ਯੁੱਧ, ਕਿਉਂਕਿ ਜਿਹੜੇ ਕਿਲੇ ਦੇ ਵਿੱਚ ਹੋਇਆ ਸੀ ਉਸ ਕਿਲੇ ਦਾ ਨਾਮ ਰਾਵਰ ਜਾਂ ਰੋਹੇਰਾ ਸੀਗਾ, ਇਸੇ ਕਰਕੇ ਇਹਨੂੰ ਕਿਹੜਾ ਕੀ ਕਿਹਾ ਜਾਂਦਾ ਰਾਜੇ? ਰਾਵੇਰ ਜਾਂ ਰੋਹੇਰ ਦਾ ਯੁੱਧ ਕਿਹਾ ਜਾਂਦਾ। ਫਿਰ ਅਲੋਰਾ ਦਾ ਯੁੱਧ ਵੀ ਕਹਿੰਦੇ ਆ, ਕਿਉਂਕਿ ਜਿਹੜੀ ਇਹਨਾਂ ਦੀ ਰਾਜਧਾਨੀ ਸੀ ਉਹ ਅਲੋਰਾ ਸੀ, ਉਹਦੀ ਰਾਜਧਾਨੀ ਦੇ ਨਾਂ ਤੇ ਇਹਦਾ ਨਾਮ ਆ ਜਿਹੜਾ ਅਲੋਰਾ ਦਾ ਯੁੱਧ ਵੀ ਕਹਿੰਦੇ ਆ। ਤਾਂ ਇਹ ਧਿਆਨ 'ਚ ਰੱਖਣਾ ਰਾਜੇ, ਜਿਹੜਾ ਸਿੰਧ ਦੇ ਵਿੱਚ ਯੁੱਧ ਹੋਇਆ ਸੀ ਉਹਦੇ ਦੋ ਨਾਮ ਆ, ਰਾਵਰ ਜਾਂ ਰੋਹੇਰਾ ਦਾ ਯੁੱਧ ਤੇ ਅਲੋਰਾ ਦਾ ਯੁੱਧ। ਜੇ ਕਿਲੇ ਦੇ ਆਧਾਰ ਤੇ ਪੁੱਛ ਲੈਣ ਤਾਂ ਰਾਵਰ ਜਾਂ ਰੋਹੇਰਾ, ਤੇ ਜੇ ਰਾਜਧਾਨੀ ਦੇ ਆਧਾਰ ਤੇ ਪੁੱਛ ਲੈਣ ਤਾਂ ਅਲੋਰਾ ਦਾ ਯੁੱਧ। ਫਿਰ ਇਸ ਯੁੱਧ ਬਾਰੇ ਦੇਖਦੇ ਹਾਂ ਰਾਜੇ। ਸਿੰਧ ਦਾ ਰਾਜਾ ਸੀ ਇੱਕ ਪਾਸੇ ਦਾਹਿਰ ਸੇਨ ਤੇ ਦੂਜੇ ਪਾਸੇ ਅਰਬ ਜਾਤੀ ਦਾ Muhammad bin Qasim ਸੀ। ਤੇ ਇਹਦੇ ਵਿੱਚੋਂ ਜਿਹੜਾ ਦਾਹਿਰ ਸੇਨ ਆ ਰਾਜੇ, ਉਹ ਰਾਜਾ ਚੱਚ ਦਾ ਪੁੱਤਰ ਸੀ। ਰਾਜਾ ਚੱਚ ਆ ਨਾ ਜਿਹੜਾ, ਉਹ ਸਿੰਧ ਦਾ ਸੰਸਥਾਪਕ ਸੀ ਰਾਜੇ। ਸਿੰਧ ਦੀ ਸਥਾਪਨਾ ਜਿਹੜੀ ਉਹ ਰਾਜਾ ਚੱਚ ਨੇ ਕੀਤੀ ਸੀਗੀ। ਤਾਂ ਉਹ ਹਾਰਦਾ, ਦਾਹਿਰ ਸੇਨ ਆ ਜਿਹੜਾ ਉਹ ਹਾਰ ਜਾਂਦਾ ਤੇ Muhammad bin Qasim ਆ ਜਿਹੜਾ ਉਹ ਜਿੱਤ ਜਾਂਦਾ ਰਾਜੇ। ਤੇ ਜਿਹੜਾ ਇਹ ਇਹਦਾ ਵੰਸ਼ ਆ ਜੇ ਪੁੱਛ ਲੈਣ ਤਾਂ ਕਿਹੜਾ ਸੀ ਰਾਜੇ? ਬ੍ਰਾਹਮਣ ਰਾਜਵੰਸ਼ ਦੇ ਵਿੱਚ ਚੱਚ ਚੱਚ ਵੰਸ਼ ਦੇ ਨਾਲ ਸੰਬੰਧਿਤ ਸੀਗਾ ਇਹ, ਠੀਕ ਹੈ ਨਾ। ਤੇ ਜਿੱਤਣ ਤੋਂ ਬਾਅਦ ਜਿਹੜਾ ਇਹ ਦੇਵਲ ਬੰਦਰਗਾਹ ਤੇ ਕਬਜ਼ਾ ਕਰਦਾ। ਇਹ ਬੰਦਰਗਾਹ ਦਾ ਨਾਮ ਅਕਸਰ ਹੀ ਪੁੱਛ ਲਿਆ ਜਾਂਦਾ ਰਾਜੇ। ਤਾਂ Muhammad bin Qasim ਨੇ ਜਿਹੜੀ ਬੰਦਰਗਾਹ ਤੇ ਕਬਜ਼ਾ ਕੀਤਾ ਸੀ ਉਹਨੂੰ ਕੀ ਕਿਹਾ ਜਾਂਦਾ ਸੀ? ਦੇਵਲ ਬੰਦਰਗਾਹ।
ਤਾਂ ਸਿੰਧ ਦਾ ਸੰਸਥਾਪਕ ਕੌਣ ਸੀ ਰਾਜੇ? ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਰਾਜਾ ਚੱਚ ਸੀਗਾ। ਜਾਣਕਾਰੀ ਸਾਨੂੰ ਕਿੱਥੋਂ ਮਿਲਦੀ ਆ? ਚੱਚਨਾਮਾ ਗ੍ਰੰਥ ਤੋਂ ਮਿਲਦੀ ਆ। ਇਸ ਯੁੱਧ ਬਾਰੇ ਵੀ ਤੇ ਜਿਹੜਾ ਸਿੰਧ ਦਾ ਸੰਸਥਾਪਕ ਹੈ, ਇਸ ਸਾਰੇ ਬਾਰੇ ਆਪਾਂ ਨੂੰ ਜਿਹੜੀ ਜਾਣਕਾਰੀ ਆ ਉਹ ਕਿੱਥੋਂ ਮਿਲਦੀ ਆ? ਚੱਚਨਾਮਾ ਗ੍ਰੰਥ ਤੋਂ ਮਿਲਦੀ ਹੈ ਰਾਜੇ। ਇਹਦੇ ਲੇਖਕ ਬਾਰੇ ਕੁਝ ਨਹੀਂ ਪਤਾਗਾ, ਅਗਿਆਤ ਆ, ਇਹਨੇ ਆਪਣਾ ਨਾਮ ਨਹੀਂ ਲਿਖਿਆਗਾ। ਜਿਹੜੇ ਆਪਾਂ ਨਾਮ ਪੜ੍ਹਦੇ ਨਾ ਵੀ ਅਲੀ ਅਹਿਮਦ, ਉਹ ਆਪਾਂ ਅੱਗੇ ਜਾ ਕੇ ਤੁਹਾਨੂੰ ਮੈਂ ਡਿਸਕਸ ਕਰਦੀ ਹਾਂ ਵੀ ਉਹ ਕਿੰਨਾਂ ਦੇ ਨਾਮ ਆ। ਜਿਹੜਾ ਸਹੀ ਚੱਚਨਾਮਾ ਗ੍ਰੰਥ ਆ ਨਾ, ਜਿਹੜੀ ਉਹਨਾਂ ਦੀ ਸਹੀ ਪ੍ਰੋਪਰ ਲਿਖਤ ਆ, ਉਹ ਅਗਿਆਤ ਆ ਰਾਜੇ, ਉਹਨਾਂ ਨੇ ਆਪਣਾ ਨਾਮ ਨਹੀਂ ਲਿਖਿਆਗਾ। ਇਹ ਅਰਬੀ ਭਾਸ਼ਾ ਦਾ ਗ੍ਰੰਥ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਪ੍ਰਾਚੀਨ ਭਾਰਤ ਦੇ ਵਿੱਚ ਜਿਹੜੀ ਵੀ ਸੰਸਕ੍ਰਿਤ ਭਾਸ਼ਾ ਮੇਨ ਸੀਗੀ, ਤਾਂ ਜਿਹੜੀ ਸੰਸਕ੍ਰਿਤ ਭਾਸ਼ਾ ਤੋਂ ਇਲਾਵਾ ਜਿਹੜੀ ਪੁਸਤਕ ਹੋਊਗੀ ਉਹ ਆਪਾਂ ਧਿਆਨ 'ਚ ਰੱਖਣੀ ਸੀਗੀ, ਕਿਉਂਕਿ ਬਾਕੀ ਤਾਂ ਸਾਰੀਆਂ ਸੰਸਕ੍ਰਿਤ 'ਚ ਹੀ ਹੋਣੀਆਂ ਸੀ। ਤਾਂ ਹੁਣ ਇੱਥੇ ਰਾਜੇ ਆਪਾਂ ਅਰਬੀ ਤੋਂ ਇਲਾਵਾ ਜਿਹੜੀਆਂ ਹੋਰ ਕਿਸੇ ਭਾਸ਼ਾ ਦੇ ਵਿੱਚ ਹੋਣਗੀਆਂ ਉਹਨਾਂ ਨੂੰ ਧਿਆਨ 'ਚ ਰੱਖਣਾ, ਬਾਕੀ ਸਾਰੀਆਂ ਅਰਬੀ ਦੇ ਵਿੱਚ ਹੀ ਹੋਣਗੀਆਂ, ਕਿਉਂਕਿ ਇਹਨਾਂ ਦੀ ਜਿਹੜੀ ਆਫੀਸ਼ੀਅਲ ਲੈਂਗੁਏਜ ਆ ਉਹ ਅਰਬੀ ਜਾਂ ਫਾਰਸੀ ਆ। ਠੀਕ ਆ, ਅਰਬੀ ਭਾਸ਼ਾ ਦਾ ਗ੍ਰੰਥ ਹੈ ਰਾਜੇ। ਮੱਧਕਾਲ ਦੇ ਵਿੱਚ ਮੁਸਲਮਾਨਾਂ ਦੀ ਜਿਹੜੀ ਆਫੀਸ਼ੀਅਲ ਲੈਂਗੁਏਜ ਉਹ ਫਾਰਸੀ ਹੋ ਗਈ, ਦਰਬਾਰੀ ਭਾਸ਼ਾ। ਠੀਕ ਹੈ ਨਾ? ਤਾਂ ਹੁਣ ਆਪਾਂ ਦੇਖਾਂਗੇ ਇਹਦਾ ਚੱਚਨਾਮਾ ਗ੍ਰੰਥ ਆ ਜਿਹੜਾ, ਉਹਦੇ ਬਾਰੇ ਦੇਖਦੇ ਹਾਂ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਨਾਮ ਆਉਂਦੇ ਆ ਨਾ ਅਲੀ ਅਹਿਮਦ, ਅਬੂ ਬਕਰ ਕੂਫੀ, ਇਹ ਆਪਾਂ ਡਿਸਕਸ ਕਰਦੇ ਹਾਂ। ਤਾਂ ਜਿਹੜਾ ਚੱਚਨਾਮਾ ਗ੍ਰੰਥ ਸੀ ਰਾਜੇ ਅਰਬੀ ਭਾਸ਼ਾ ਦੇ ਵਿੱਚ, ਜਿਵੇਂ ਮੰਨ ਲਓ ਇਹ ਪਹਿਲਾਂ ਹੀ ਅਰਬੀ ਭਾਸ਼ਾ ਦਾ ਗ੍ਰੰਥ ਸੀ, ਤਾਂ ਅਲੀ ਅਹਿਮਦ ਸੀ ਜਿਹੜੇ, ਉਹਨਾਂ ਨੇ ਆਪਣਾ ਨਾਮ ਪਾ ਕੇ ਇਹਨਾਂ ਨੂੰ ਦੁਬਾਰਾ ਤੋਂ ਅਰਬੀ ਦੇ ਵਿੱਚ ਹੀ ਅਨੁਵਾਦ ਕੀਤਾ ਸੀ। ਜਿਹੜਾ ਮੂਲ ਆ ਨਾ, ਉਹਨਾਂ ਦੇ ਲੇਖਕ ਬਾਰੇ ਨਹੀਂ ਪਤਾ, ਉਹ ਅਗਿਆਤ ਆ। ਜਿਹੜੇ ਅਲੀ ਅਹਿਮਦ ਆ, ਉਹਨਾਂ ਨੇ ਦੁਬਾਰਾ ਤੋਂ ਅਨੁਵਾਦ ਕੀਤਾ ਸੀ ਅਰਬੀ ਭਾਸ਼ਾ ਦੇ ਵਿੱਚ ਰਾਜੇ ਚੱਚਨਾਮਾ ਗ੍ਰੰਥ ਦਾ। ਤੇ ਚੱਚਨਾਮਾ ਗ੍ਰੰਥ ਦਾ ਦੁਬਾਰਾ ਅਨੁਵਾਦ ਕਿਹਨੇ ਕੀਤਾ ਸੀਗਾ? ਅਲੀ ਅਹਿਮਦ ਨੇ। ਜੇ ਰਾਜੇ ਆਪਸ਼ਨ ਦੇ ਵਿੱਚ ਮੰਨ ਲਓ ਆਪਾਂ ਨੂੰ ਪੁੱਛਦੇ ਆ ਕਿ ਚੱਚਨਾਮਾ ਗ੍ਰੰਥ ਦੇ ਲੇਖਕ ਕੌਣ ਆ, ਤੇ ਅਗਿਆਤ ਆਪਸ਼ਨ ਆਉਂਦੀ ਹੈ ਨਾ, ਤਾਂ ਆਪਾਂ ਅਗਿਆਤ ਤੇ ਹੀ ਟਿਕ ਕਰਨਾ, ਤੇ ਜੇ ਅਗਿਆਤ ਨਾ ਆਊਗੀ ਤਾਂ ਫਿਰ ਅਲੀ ਅਹਿਮਦ ਤੇ ਕਰਨਾ। ਠੀਕ ਹੈ ਨਾ? ਫਿਰ ਇਹਦਾ ਫਾਰਸੀ ਦੇ ਵਿੱਚ ਅਨੁਵਾਦ ਕਿਹਨੇ ਕੀਤਾ ਸੀ ਰਾਜੇ? ਅਬੂ ਬਕਰ ਕੂਫੀ ਨੇ ਕੀਤਾ ਸੀਗਾ ਤੇ ਨਾਮ ਰੱਖਿਆ ਸੀਗਾ ਗ੍ਰੰਥ ਦਾ ਫਤਿਹਨਾਮਾ। ਫਿਰ ਰਾਜੇ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ ਸੀ ਯੂ ਐਮ ਦਾਊਦ ਪੋਟਾ ਨੇ ਤੇ ਇਹਨਾਂ ਨੇ ਨਾਮ ਰੱਖਿਆ ਸੀ ਵਿਕਟਰੀ ਆਫ ਸਿੰਧ। ਇਹ ਨਾਮ ਵੀ ਧਿਆਨ 'ਚ ਰੱਖਣੇ ਰਾਜੇ, ਇਹ ਇਹ ਜਿਨ੍ਹਾਂ ਨੇ ਅਨੁਵਾਦ ਕੀਤਾ ਉਹ ਆ, ਇਹ ਗ੍ਰੰਥ ਦੇ ਨਾਮ ਆ। ਠੀਕ ਹੈ ਨਾ? ਫਿਰ ਉਸ ਤੋਂ ਬਿਨਾਂ ਰਾਜੇ, ਚੱਚਨਾਮਾ ਤੋਂ ਬਿਨਾਂ ਹੋਰ ਕੀ ਹੈ ਜਿਹੜਾ ਹੈਗਾ ਜਾਣਕਾਰੀ ਦਾ ਸਰੋਤ ਆ? ਤਾਂ ਤਬਾਕਤ ਨਾਸਰੀ ਪੁਸਤਕ ਆ ਰਾਜੇ, ਜਿਹਦਾ ਲੇਖਕ ਮਿਹਾਜ਼ੁদ্ਦੀਨ ਸਿਰਾਜ ਆ, ਤਬਾਕਤ ਏ ਨਾਸਰੀ। ਇਹ ਦੋ ਚੀਜ਼ਾਂ ਜਿੱਥੋਂ ਆਪਾਂ ਨੂੰ ਸਰੋਤ ਮਿਲਦੇ ਆ, ਚੱਚਨਾਮਾ ਗ੍ਰੰਥ ਤੇ ਤਬਾਕਤ ਏ ਨਾਸਰੀ ਤੋਂ, ਜਿਹੜਾ ਅਰਬਾਂ ਨੇ ਹਮਲਾ ਕੀਤਾ ਸੀ, Muhammad bin Qasim ਨੇ ਹਮਲਾ ਕੀਤਾ ਸੀ ਦਾ, ਰਾਜਾ ਦਾਹਿਰ ਸੇਨ ਤੇ Muhammad bin Qasim ਦੇ ਵਿਚਕਾਰ ਜੋ ਯੁੱਧ ਹੁੰਦਾ, ਰਾਵਰ ਦਾ ਯੁੱਧ, ਉਹਨਾਂ ਬਾਰੇ ਜਾਣਕਾਰੀ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਮਿਲਦੀ ਹੈ। ਫਿਰ ਇਸ ਯੁੱਧ ਦੇ ਸਿੱਟੇ ਕੀ ਨਿਕਲਦੇ ਆ ਰਾਜੇ? ਇਸਲਾਮ ਧਰਮ ਦਾ ਪ੍ਰਵੇਸ਼ ਹੋ ਗਿਆ। ਜਦੋਂ ਹੁਣ Muhammad bin Qasim ਆ, ਜਦੋਂ ਉਹਨੇ ਜਿੱਤ ਲਿਆ, ਸਿੰਧ ਤੇ ਕਬਜ਼ਾ ਕਰ ਲਿਆ, ਤਾਂ ਇਸਲਾਮ ਧਰਮ ਦਾ ਆਪਣੇ ਆਪ ਹੀ ਪ੍ਰਵੇਸ਼ ਹੋ ਗਿਆ ਰਾਜੇ।
ਪਹਿਲੀ ਵਾਰ ਸਿੰਧ ਲਈ ਹਿੰਦੂ ਤੇ ਸਿੰਧ ਤੋਂ ਪਾਰ ਜਿਹੜਾ ਭਾਰਤ ਸੀ ਉਹਦੇ ਵਾਸਤੇ ਹਿੰਦ ਸ਼ਬਦ ਦੀ ਵਰਤੋਂ ਕੀਤੀ ਗਈ। ਭਾਰਤ ਵਿੱਚ ਖਜੂਰ ਦੀ ਖੇਤੀ ਦੀ ਸ਼ੁਰੂਆਤ ਹੋਈ। ਖਜੂਰ ਦੀ ਖੇਤੀ ਦੀ ਸ਼ੁਰੂਆਤ ਅਰਬਾਂ ਦੇ ਹਮਲੇ ਦੇ ਨਾਲ ਹੁੰਦੀ ਹੈ ਰਾਜੇ, ਅਰਬ ਆਉਂਦੇ ਆ ਜਦੋਂ, ਉਦੋਂ ਹੁੰਦੀ ਆ। ਤਾਂ ਬੈਕਟੀਰੀਅਨ ਊਠ, ਦੋ ਕੁੱਬੜ ਵਾਲੇ ਊਠ ਪਾਲਣ ਦੀ ਸ਼ੁਰੂਆਤ ਹੋਈ। ਜਿਵੇਂ ਜਿਹੜਾ ਊਠ ਹੁੰਦਾ ਨਾ ਰਾਜੇ, ਜਿਹੜੇ ਉਹਦੇ ਉੱਤੇ ਐਂ ਬਣੇ ਹੋਏ ਹੁੰਦੇ ਆ, ਉਹ ਦੋ ਜਿਹੜੇ ਕੁੱਬ ਵਾਲੇ ਹੁੰਦੇ, ਜਿਵੇਂ ਆਹ ਦੋ ਬਣੇ ਹੋਏ ਹੁੰਦੇ ਜਿਹੜੇ ਐਂ ਆਹ, ਤਾਂ ਉਹ ਉਹਦੀ ਸ਼ੁਰੂਆਤ ਹੋਈ। ਭਾਰਤ ਦੇ ਵਿੱਚ ਖ ਗਿਆਨ ਤੇ ਖਗੋਲ ਵਿਗਿਆਨ, ਇਹਨਾਂ ਦਾ ਰਾਜੇ ਜਿਹੜਾ ਹੈਗਾ ਸ਼ੁਰੂਆਤ ਤਾਂ ਆਪਾਂ ਨੂੰ ਪਤਾ ਗੁਪਤ ਏਜ ਦੇ ਵਿੱਚ ਹੋ ਗਈ ਸੀ, ਬਟ ਇਹਨਾਂ ਦਾ ਜਿਹੜਾ ਫਾਰਸੀ ਦੇ ਵਿੱਚ ਅਨੁਵਾਦ ਕੀਤਾ ਗਿਆ ਉਹ ਅਰਬਾਂ ਦੇ ਹਮਲੇ ਨਾਲ ਕੀਤਾ ਗਿਆ। ਜੌਹਰ ਪ੍ਰਥਾ ਦਾ ਪਹਿਲਾ ਸਬੂਤ ਮਿਲਿਆ ਰਾਜੇ। ਜੌਹਰ ਪ੍ਰਥਾ ਕੀ ਹੁੰਦੀ ਸੀ ਕਿ ਜਦੋਂ ਕੋਈ ਰਾਜਾ ਯੁੱਧ ਦੇ ਵਿੱਚ ਹਾਰ ਜਾਂਦਾ ਸੀ ਤਾਂ ਰਾਣੀਆਂ ਜਿਹੜੀਆਂ ਆਪਣੀ ਇੱਜ਼ਤ ਨੂੰ ਬਚਾਉਣ ਦੇ ਵਾਸਤੇ, ਕਿਉਂਕਿ ਜਿਹੜਾ ਦੂਜਾ ਸ਼ਾਸਕ ਜਿੱਤਦਾ ਸੀ ਉਹ ਫਿਰ ਰਾਣੀਆਂ ਨੂੰ ਵੀ ਆਪਣੇ ਅੰਡਰ ਕਰ ਲੈਂਦਾ ਸੀ ਨਾ, ਤਾਂ ਇਸੇ ਕਰਕੇ ਆਪਣੀ ਇੱਜ਼ਤ ਨੂੰ ਬਚਾਉਣ ਵਾਸਤੇ ਉਹ ਕੀ ਕਰਦੀਆਂ ਹੁੰਦੀਆਂ ਸੀ ਵੀ ਇਕੱਠੀਆਂ ਹੀ ਕਿਸੇ ਵੀ ਜਿਹੜੀਆਂ ਹੈਗੀਆਂ ਜੌਹਰ ਰਚਾਉਂਦੀਆਂ ਹੁੰਦੀਆਂ ਸੀ, ਜਿਵੇਂ ਅਗਨੀ ਦੇ ਵਿੱਚ ਕੁੱਦ ਕੇ ਆਪਣੀ ਜਾਨ ਦੇ ਦੇਣੀ ਜਾਨ ਦੇ ਦੇਣੀ ਸਾਰੀਆਂ ਜਿੰਨੀਆਂ ਰਾਣੀਆਂ ਹੁੰਦੀਆਂ ਸੀ ਜਾਂ ਜਿਹੜੇ ਸੈਨਿਕ ਹੁੰਦੇ ਸੀ ਉਹਨਾਂ ਦੀਆਂ ਪਤਨੀਆਂ ਹੁੰਦੀਆਂ ਸੀ, ਇਕੱਠੇ ਜਾਨ ਦੇ ਦੇਣੀ। ਤਾਂ ਜੌਹਰ ਪ੍ਰਥਾ ਦਾ ਜਿਹੜਾ ਪਹਿਲਾ ਸਬੂਤ ਮਿਲਿਆ ਰਾਜੇ ਉਹ ਸਿੰਧ ਦਾ ਰਾਣੀ ਬਾਈ ਦਾ ਜੌਹਰ ਆ ਜਿਹੜਾ ਅਗਨੀ ਦਾ, ਉੱਥੋਂ ਮਿਲਿਆ। ਰਾਜਾ ਦਾਹਿਰ ਸੇਨ ਦੀ ਵਿਧਵਾ ਸੀ ਰਾਜੇ ਇਹ, ਜਿਹੜਾ ਸਿੰਧ ਦਾ ਰਾਜਾ ਸੀ ਦਾਹਿਰ ਸੇਨ, ਉਹਦੀ ਵਿਧਵਾ ਸੀ। ਸਤਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਜਿਹੜਾ ਇਹਨੇ ਅਗਨੀ ਦਾ ਜੌਹਰ ਕੀਤਾ ਸੀ ਰਾਣੀ ਬਾਈ ਨੇ, ਤਾਂ ਸਭ ਤੋਂ ਪਹਿਲਾਂ ਜੌਹਰ ਪ੍ਰਥਾ ਦਾ ਸਬੂਤ ਮਿਲਿਆ। ਭਾਰਤ ਦੇ ਵਿੱਚ ਜਜੀਆ ਕਰ ਲਗਾਇਆ ਗਿਆ ਰਾਜੇ। ਜਜੀਆ ਕਰ ਇੱਕ ਧਾਰਮਿਕ ਕਰ ਸੀਗਾ ਜਿਹੜਾ ਗੈਰ ਮੁਸਲਮਾਨਾਂ ਤੋਂ ਲਿਆ ਜਾਂਦਾ ਸੀ ਬਈ। ਤਾਂ ਇਹ ਸਭ ਤੋਂ ਵੀ ਜਿਹੜਾ ਸਭ ਤੋਂ ਪਹਿਲਾਂ ਸਿੰਧ ਦੇ ਲੋਕਾਂ ਤੇ ਲਗਾਇਆ ਗਿਆ, ਤੇ ਲਗਾਇਆ ਕਿਹਨੇ ਸੀ ਇਹ? Muhammad bin Qasim ਨੇ। ਇਸ ਤੋਂ ਬਾਅਦ ਰਾਜੇ ਮੈਂ ਇੱਥੇ ਹੀ ਤੁਹਾਨੂੰ ਸਾਰਾ ਇਹ ਡਿਸਕਸ ਕਰ ਦੇਣਾ ਜਜੀਆ ਕਰ ਬਾਰੇ, ਕਿਉਂਕਿ ਇਹਦਾ ਸੰਬੰਧ ਅਕਬਰ ਨਾਲ ਵੀ ਆ, ਔਰੰਗਜ਼ੇਬ ਦੇ ਨਾਲ ਵੀ ਆ, ਮੁਹੰਮਦ ਸ਼ਿੰਗਾਰ ਸ਼ਾਹ ਰੰਗੀਲਾ ਦੇ ਨਾਲ ਵੀ ਆ, ਫਿਰੋਜ਼ ਤੁਗਲਕ, ਜਿੰਨਾ ਜਿੰਨੇ ਰਾਜਿਆਂ ਦੇ ਨਾਲ ਸੰਬੰਧਿਤ ਆ ਨਾ ਜਜੀਆ ਕਰ, ਉਹ ਆਪਾਂ ਸਾਰਾ ਇੱਥੇ ਡਿਸਕਸ ਕਰ ਦੇਣਾ। ਜਿੰਨਾ ਜਿੰਨਾ ਨੇ ਇਹਦੇ ਵਿੱਚ ਕੋਈ ਚੇਂਜ ਕੀਤੀ ਹੈ, ਕੋਈ ਹਟਾਇਆ, ਕਿਸੇ ਨੇ ਦੁਬਾਰਾ ਸ਼ੁਰੂ ਕੀਤਾ, ਉਹ ਸਾਰਾ ਆਪਾਂ ਇੱਥੇ ਡਿਸਕਸ ਕਰ ਦਾਂਗੇ। ਪਹਿਲਾਂ ਸਮਝ ਲਓ, ਜਜੀਆ ਕਰ ਇੱਕ ਧਾਰਮਿਕ ਕਰ ਆ ਜਿਹੜਾ ਗੈਰ ਮੁਸਲਮਾਨਾਂ ਤੋਂ ਲਿਆ ਜਾਂਦਾ ਸੀ ਰਾਜੇ। ਧਾਰਮਿਕ ਕਰ ਆ, ਗੈਰ ਮੁਸਲਮਾਨਾਂ ਤੋਂ ਲਿਆ ਜਾਂਦਾ ਸੀ। ਗੈਰ ਮੁਸਲਮਾਨ ਭਾਵ ਮੁਸਲਮਾਨਾਂ ਤੋਂ ਨਹੀਂ ਲਿਆ ਜਾਂਦਾ ਸੀ, ਜੋ ਮੁਸਲਮਾਨ ਤੋਂ ਇਲਾਵਾ ਲੋਕ ਹੁੰਦੇ ਸੀ ਨਾ ਉਹਨਾਂ ਤੋਂ ਲਿਆ ਜਾਂਦਾ ਸੀਗਾ। ਤੇ ਸਭ ਤੋਂ ਪਹਿਲਾਂ ਕਿਹਨੇ ਲਾਇਆ ਸੀ ਇਹ? Muhammad bin Qasim ਨੇ। ਕਿਹਦੇ ਤੋਂ ਨਹੀਂ ਲਿਆ ਜਾਂਦਾ ਸੀ ਬਈ ਇਹ? ਬ੍ਰਾਹਮਣਾਂ ਤੋਂ ਨਹੀਂ ਲਿਆ ਜਾਂਦਾ ਸੀ, ਔਰਤਾਂ ਤੋਂ ਨਹੀਂ ਲਿਆ ਜਾਂਦਾ ਸੀ, ਅਨਾਥ ਬੱਚਿਆਂ ਤੋਂ ਨਹੀਂ ਲਿਆ ਜਾਂਦਾ ਸੀ, ਅਪੰਗ ਹੁੰਦੇ ਸੀ ਜਿਹੜੇ ਉਹਨਾਂ ਤੋਂ ਨਹੀਂ ਲਿਆ ਜਾਂਦਾ ਸੀ ਤੇ ਬਜ਼ੁਰਗਾਂ ਤੋਂ ਨਹੀਂ ਲਿਆ ਜਾਂਦਾ ਸੀ। ਇਹ ਜ਼ਰੂਰ ਧਿਆਨ 'ਚ ਰੱਖਣਾ ਕਿਉਂਕਿ ਇਹ ਕੁਐਸਚਨ ਬਣਦੇ ਆ, ਜਿੰਨੇ ਵੀ ਪੁਆਇੰਟ ਲਿਖੇ ਨਾ ਸਾਰੇ ਬਣਦੇ ਆ। ਤੇ ਫਿਰ ਜਜੀਆ ਕਰ ਨੂੰ ਦੇਣ ਵਾਲੇ ਜਿਹੜੇ ਹੁੰਦੇ ਸੀਗੇ ਰਾਜੇ ਉਹਨਾਂ ਨੂੰ ਜਿਮਨੀ ਕਹਿੰਦੇ ਸੀ। ਜਜੀਆ ਕਰ ਨੂੰ ਦੇਣ ਵਾਲਿਆਂ ਨੂੰ ਕੀ ਕਿਹਾ ਜਾਂਦਾ ਸੀ? ਜਿਮਨੀ ਕਿਹਾ ਜਾਂਦਾ ਸੀ। ਪਰ ਜਿਹੜੇ ਹਿੰਦੂ ਹੁੰਦੇ ਸੀ ਉਹਨਾਂ ਨੂੰ ਕਾਫਿਰ ਕਿਹਾ ਜਾਂਦਾ ਸੀ, ਕਿਉਂਕਿ ਇਕੱਲੇ ਦਿੰਦੇ ਤਾਂ ਰਾਜੇ ਮੁਸਲਮਾਨ ਹੀ ਨਹੀਂ ਸੀ, ਮੁਸਲਮਾਨਾਂ ਤੋਂ ਬਿਨਾਂ ਹੋਰ ਸਭ ਨੂੰ ਦੇਣਾ ਪੈਂਦਾ ਸੀਗਾ। ਜਾਂ ਇਹ ਬ੍ਰਾਹਮਣ, ਔਰਤਾਂ, ਅਨਾਥਾਂ, ਅਪੰਗਾਂ ਤੇ ਬਜ਼ੁਰਗਾਂ ਤੋਂ ਨਹੀਂ ਹੁੰਦਾ ਸੀ। ਜਿਹੜੇ ਬਾਕੀ ਸੀ ਉਹਨਾਂ ਦੇ ਵਿੱਚੋਂ ਸਾਰਿਆਂ ਨੂੰ ਜਿਮਨੀ ਕਹਿੰਦੇ ਸੀ ਤੇ ਇਕੱਲੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਕਾਫਿਰ ਕਿਹਾ ਜਾਂਦਾ ਸੀ। ਬ੍ਰਾਹਮਣਾਂ ਤੋਂ ਕਿਹਨੇ ਵਸੂਲਿਆ ਸੀ? ਫਿਰੋਜ਼ ਸ਼ਾਹ ਤੁਗਲਕ ਨੇ। ਜਦੋਂ ਇਹ ਲਗਾਇਆ ਗਿਆ ਸੀਗਾ ਨਾ, Muhammad bin Qasim ਨੇ ਲਗਾਇਆ ਸੀ, ਤਾਂ ਇਹ ਬ੍ਰਾਹਮਣਾਂ ਤੋਂ ਨਹੀਂ ਲਿਆ ਜਾਂਦਾ ਸੀ, ਬਟ ਬ੍ਰਾਹਮਣਾਂ ਤੋਂ ਵਸੂਲਿਆ ਸੀ ਸਿਰਫ ਇੱਕ ਸ਼ਾਸਕ ਨੇ ਵਸੂਲਿਆ ਸੀ, ਫਿਰੋਜ਼ ਸ਼ਾਹ ਤੁਗਲਕ ਨੇ।
ਫਿਰ ਇਹਨੂੰ ਸਮਾਪਤ ਕੀਤਾ ਰਾਜੇ ਅਕਬਰ ਨੇ ਕਰਤਾ ਸੀ, ਪੰਦਰਾਂ ਸੌ ਚੌਂਹਠ ਈਸਵੀ ਦੇ ਵਿੱਚ ਇਹਨੂੰ ਸਮਾਪਤ ਕੀਤਾ ਸੀ ਪਹਿਲੀ ਵਾਰ, ਤੇ ਇਹਨੂੰ ਪੁਨਰ ਲਾਗੂ ਕਰਤਾ ਸੀ ਫਿਰ ਔਰੰਗਜ਼ੇਬ ਨੇ ਸੋਲਾਂ ਸੌ ਉਨਾਸੀ ਈਸਵੀ ਦੇ ਵਿੱਚ ਰਾਜੇ। ਤੇ ਜਦੋਂ ਇਹਨੇ ਲਾਗੂ ਕੀਤਾ ਸੀ ਔਰੰਗਜ਼ੇਬ ਨੇ, ਤਾਂ ਰਾਜਸਥਾਨ ਦੇ ਰਾਜਾ ਰਾਜ ਸਿੰਘ ਨੇ ਜਿਹੜੀ ਇਹਦਾ ਵਿਰੋਧ ਕੀਤਾ ਸੀਗਾ। ਜਦੋਂ ਔਰੰਗਜ਼ੇਬ ਨੇ ਇਹਨੂੰ ਸ਼ੁਰੂ ਕੀਤਾ ਸੀਗਾ ਨਾ, ਦੁਬਾਰਾ ਸ਼ੁਰੂ ਕੀਤਾ ਸੀ, ਤਾਂ ਜਿਹੜੇ ਰਾਜਸਥਾਨ ਦੇ ਰਾਜਾ ਸੀਗੇ ਰਾਜ ਸਿੰਘ, ਉਹਨਾਂ ਨੇ ਇਹਦਾ ਵਿਰੋਧ ਕੀਤਾ ਸੀ। ਤੇ ਫਿਰ ਲਾਸਟ ਤੇ ਇਹਨੂੰ ਜਿਹੜਾ ਪੂਰੀ ਤਰ੍ਹਾਂ ਖਤਮ ਕੀਤਾ ਸੀ, ਉਹ ਮੁਹੰਮਦ ਸ਼ਾਹ ਰੰਗੀਲਾ ਨੇ ਕੀਤਾ ਸੀ ਸਤਾਰਾਂ ਸੌ ਵੀਹ ਈਸਵੀ ਦੇ ਵਿੱਚ, ਠੀਕ ਹੈ ਨਾ। ਪਹਿਲਾਂ ਰਾਜੇ ਪੰਦਰਾਂ ਸੌ ਚੌਂਹਠ ਦੇ ਵਿੱਚ ਅਕਬਰ ਨੇ ਖਤਮ ਕਰਤਾ ਸੀ। ਅਕਬਰ ਤੋਂ ਬਾਅਦ ਔਰੰਗਜ਼ੇਬ ਨੇ ਇਹਨੂੰ ਦੁਬਾਰਾ ਲਾਗੂ ਕਰਤਾ ਸੀ, ਬਟ ਪੂਰੀ ਤਰ੍ਹਾਂ ਖਤਮ ਕਰਤਾ ਸੀ ਮੁਹੰਮਦ ਸ਼ਾਹ ਰੰਗੀਲਾ ਜੀ ਨੇ। ਉਹ ਤੋਂ ਬਾਅਦ ਜ਼ਕਾਤ ਕਰ ਰਾਜੇ, ਜ਼ਕਾਤ ਕਰ ਵੀ ਇੱਕ ਧਾਰਮਿਕ ਕਰ ਆ ਜਿਹੜਾ ਅਮੀਰ ਮੁਸਲਮਾਨਾਂ ਤੋਂ ਲਿਆ ਜਾਂਦਾ ਸੀ। ਜਜੀਆ ਤਾਂ ਹੁੰਦਾ ਸੀ ਰਾਜੇ ਗੈਰ ਮੁਸਲਮਾਨਾਂ ਤੋਂ ਲਿਆ ਜਾਂਦਾ ਸੀ, ਬਟ ਇਹ ਹੈਲੋ ਰਾਜੇ ਜਿਹੜਾ ਜ਼ਕਾਤ ਆ ਨਾ, ਇਹ ਮੁਸਲਮਾਨਾਂ ਤੋਂ ਹੀ ਲਿਆ ਜਾਂਦਾ ਸੀ ਜਿਹੜੇ ਅਮੀਰ ਮੁਸਲਮਾਨ ਹੁੰਦੇ ਸੀ। ਸਾਲ ਦੇ ਵਿੱਚ ਇੱਕ ਵਾਰ ਲਿਆ ਜਾਂਦਾ ਸੀਗਾ ਤੇ ਇਹਦਾ ਅਰਥ ਹੁੰਦਾ ਸੀ ਸ਼ੁੱਧੀਕਰਨ। ਜ਼ਕਾਤ ਕਰ ਲੈਣ ਦਾ ਅਰਥ ਹੁੰਦਾ ਸੀ ਸ਼ੁੱਧੀਕਰਨ, ਵੀ ਉਹਨਾਂ ਦਾ ਸ਼ੁੱਧੀਕਰਨ ਕਰਨ ਵਾਸਤੇ ਜਿਹੜਾ ਉਹਨਾਂ ਤੋਂ ਜ਼ਕਾਤ ਕਰ ਲਿਆ ਜਾਂਦਾ ਸੀ। ਫਿਰ ਖੁਮਸ ਕਰ ਸੀਗਾ ਰਾਜੇ, ਇਹ ਯੁੱਧ ਵਿੱਚ ਤੋਂ ਜਿਹੜਾ ਲੁੱਟਿਆ ਧਨ ਹੁੰਦਾ ਸੀਗਾ ਉਹਦੇ ਉਹਨੂੰ ਕਹਿੰਦੇ ਸੀਗੇ। ਇਹਦੇ ਵਿੱਚ ਜਿਹੜਾ ਵੀਹ ਪ੍ਰਤੀਸ਼ਤ ਉਹ ਖਲੀਫਾ ਦਾ ਹੁੰਦਾ ਸੀ ਤੇ ਜਿਹੜਾ ਅੱਸੀ ਪ੍ਰਤੀਸ਼ਤ ਆ ਉਹ ਲੁਟੇਰੀ ਫੌਜ ਦਾ ਹੁੰਦਾ ਸੀ, ਯਾਨੀ ਕਿ ਜਿਹੜੀ ਫੌਜ ਲੁੱਟ ਕੇ ਲਿਆਉਂਦੀ ਸੀਗੀ, ਅੱਸੀ ਪ੍ਰਤੀਸ਼ਤ ਹਿੱਸਾ ਉਹਨਾਂ ਦਾ ਹੁੰਦਾ ਸੀ ਤੇ ਵੀਹ ਪ੍ਰਤੀਸ਼ਤ ਉਹਦੇ ਵਿੱਚੋਂ ਖਲੀਫਾ ਦਾ ਹੁੰਦਾ ਸੀ। ਫਿਰ ਭੂਮੀ ਕਰ ਰਾਜੇ, ਭੂਮੀ ਕਰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ, ਖਿਰਾਜ ਕਰ ਤੇ ਉਸਰ ਕਰ। ਖਿਰਾਜ ਕਰ ਆ ਜਿਹੜਾ ਉਹ ਕੇਵਲ ਹਿੰਦੂਆਂ ਤੋਂ ਲਿਆ ਜਾਂਦਾ ਸੀ ਤੇ ਜਿਹੜਾ ਉਸਰ ਕਰ ਹੁੰਦਾ ਸੀ ਰਾਜੇ, ਉਹ ਕੇਵਲ ਮੁਸਲਮਾਨਾਂ ਤੋਂ ਲਿਆ ਜਾਂਦਾ ਸੀ। ਜਿਵੇਂ ਹੁਣ ਮੰਨ ਲਓ ਜਿਹੜਾ ਜਿਹੜਾ ਆਪਾਂ ਪ੍ਰਾਚੀਨ ਭਾਰਤ ਦਾ ਇਤਿਹਾਸ ਪੜ੍ਹ ਕੇ ਆਏ ਹਾਂ, ਉਹਦੇ 'ਚ ਬਲੀ, ਭਾਗ ਇਸ ਤਰ੍ਹਾਂ ਦੇ ਕਰ ਲਏ ਜਾਂਦੇ ਸੀ ਨਾ, ਇਹ ਨਾਮ ਵੀ ਬਦਲ ਗਏ, ਖਿਰਾਜ ਕਰ, ਉਸਰ ਕਰ। ਇਹ ਹਿੰਦੂਆਂ ਤੋਂ ਲਿਆ ਜਾਂਦਾ ਸੀ, ਇਹ ਮੁਸਲਮਾਨਾਂ ਤੋਂ। ਫਿਰ ਰਾਜੇ ਦਾ ਸਿਟੀ ਆਫ ਗੋਲਡ ਕਿਹਨੂੰ ਕਿਹਾ ਜਾਂਦਾ ਜਾਂ ਮਹਿਫੂਜ਼ਾ ਕਿਹਨੂੰ ਕਿਹਾ ਜਾਂਦਾ? ਤਾਂ ਮੁਲਤਾਨ ਨੂੰ ਕਿਹਾ, ਇਹ ਅਕਬਰ ਨੇ ਕਿਹਾ ਸੀ ਰਾਜੇ, ਜਦੋਂ ਉਹਨੇ ਸਿੰਧ ਦੇ ਉੱਤੇ ਜਿਹੜੀ ਜਿੱਤ ਹਾਸਲ ਕੀਤੀ ਸੀ ਤਾਂ ਫਿਰ ਉਹਨੇ ਜਿਹੜਾ ਹੈਗਾ ਮੁਲਤਾਨ ਦਾ ਨਾਮ ਰੱਖਿਆ ਸੀ, ਉਹਨੂੰ ਕਿਹਾ ਸੀ ਦਾ ਸਿਟੀ ਆਫ ਗੋਲਡ ਜਾਂ ਮਹਿਫੂਜ਼ਾ। ਤੇ ਮੁਲਤਾਨ ਨੂੰ ਜਦੋਂ ਜਿੱਤਿਆ ਸੀ ਰਾਜੇ ਸਤਾਰਾਂ ਸੌ ਤੇਰਾਂ ਈਸਵੀ ਦੇ ਵਿੱਚ, ਜਿੱਤਣ ਤੋਂ ਬਾਅਦ ਇਹਨੇ ਜਿਹੜਾ ਸਿੰਧ ਤੇ ਮੁਲਤਾਨ ਆ ਉਹਨੂੰ ਡਿਵਾਈਡ ਕੀਤਾ ਸੀ ਇਕਤਾ ਦੇ ਵਿੱਚ। ਇਹ ਧਿਆਨ 'ਚ ਰੱਖਣਾ ਰਾਜੇ, ਇਹ ਕੁਐਸਚਨ ਬਣ ਸਕਦਾ ਕਿ ਕਾਸਿਮ ਨੇ ਸਿੰਧ ਤੇ ਮੁਲਤਾਨ ਨੂੰ ਕਾਹਦੇ ਵਿੱਚ ਡਿਵਾਈਡ ਕੀਤਾ ਸੀ? ਇਕਤਾ ਦੇ ਵਿੱਚ ਕੀਤਾ ਸੀ ਸੁਲਤਾਨ ਮੁਲਤਾਨ ਦੀ ਜਿੱਤ ਤੋਂ ਬਾਅਦ ਸੱਤ ਸੌ ਤੇਰਾਂ ਈਸਵੀ ਦੇ ਵਿੱਚ। ਚੱਚਨਾਮਾ ਦੇ ਅਨੁਸਾਰ ਰਾਜੇ Muhamad bin Qasim ਆ ਜਿਹੜੀ ਉਹਦੀ ਮੌਤ ਕਿਵੇਂ ਹੁੰਦੀ ਆ? ਇਹ ਚੱਚਨਾਮਾ ਦੇ ਗ੍ਰੰਥ ਦੇ ਵਿੱਚ ਲਿਖੀ ਹੋਈ ਆ ਕਿ ਉਸ ਸਮੇਂ ਤੇ ਪਤਾ ਕੀ ਹੁੰਦਾ ਸੀ ਰਾਜੇ, ਜੋ ਇਸਤਰੀਆਂ ਦੇ ਨਾਲ ਜਿਹੜਾ ਹੈਗਾ ਗਲਤ ਨਿਗਾਹ ਨਾਲ ਵੇਖਦਾ ਸੀ ਤਾਂ ਉਹਨੂੰ ਮੌਤ ਦਾ ਦੰਡ ਦਿੱਤਾ ਜਾਂਦਾ ਸੀਗਾ। ਤੇ ਚੱਚਨਾਮਾ ਗ੍ਰੰਥ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਦਾਹਿਰ ਨੂੰ ਮਾਰਤਾ ਸੀ Muhamad bin Qasim ਨੇ, ਤਾਂ ਜਿਹੜੀਆਂ ਦਾਹਿਰ ਦੀਆਂ ਬੇਟੀਆਂ ਸੀਗੀਆਂ ਨਾ, ਉਹਨਾਂ ਨੇ ਉਹਨਾਂ ਨੂੰ ਕੈਦੀ ਬਣਾ ਲਿਆ ਸੀ ਇਹਨੇ Muhamad bin Qasim ਨੇ, ਤੇ ਉਹਨਾਂ ਨੇ ਆਰੋਪ ਲਗਾਇਆ ਸੀ ਬਦਲਾ ਲੈਣ ਦੀਆਂ ਮਾਰੀਆਂ ਨੇ ਕਿ ਜਿਹੜਾ ਹੈਗਾ Muhamad bin Qasim ਉਹਨੇ ਸਾਡੇ ਨਾਲ ਵੀ ਜਿਨਸੀ ਰਿਲੇਸ਼ਨ ਬਣਾਏ ਆ, ਜਿਹਦੇ ਕਰਕੇ ਫਿਰ ਖਲੀਫਾ ਨੇ ਉਹਨੂੰ ਮ੍ਰਿਤੂ ਦੰਡ ਦਿੱਤਾ ਸੀ। ਤਾਂ ਉਮੀਦ ਕਰਦੀ ਹਾਂ ਰਾਜੇ ਤੁਹਾਨੂੰ ਸਮਝ ਆ ਗਿਆ ਹੋਊਗਾ।
ਜਿਹਦੇ ਵਿੱਚ ਆਪਾਂ Muhammad bin Qasim ਬਾਰੇ ਪੜ੍ਹ ਚੁੱਕੇ ਹਾਂ। ਇਹਦਾ ਕੋਈ ਇੱਥੇ ਰਾਜੇ ਸਾਮਰਾਜ ਦਾ ਵਿਸਥਾਰ ਕਰਨਾ ਉਦੇਸ਼ ਨਹੀਂ ਸੀ। ਇਹਦੇ ਹਮਲੇ ਦਾ ਸਿਰਫ ਉਦੇਸ਼ ਧਨ ਨੂੰ ਲੁੱਟਣਾ, ਇਸਲਾਮ ਧਰਮ ਦਾ ਪ੍ਰਚਾਰ ਕਰਨਾ ਤੇ ਵਾਪਸ ਗਿਆ। ਕੋਈ ਵੀ ਇਹਨੇ ਆਪਦੇ ਸਾਮਰਾਜ ਦਾ ਵਿਸਥਾਰ ਨਹੀਂ ਕੀਤਾ ਸੀਗਾ ਇੱਥੇ। ਤਾਂ ਉਮੀਦ ਕਰਦੀ ਤੁਹਾਨੂੰ ਸਮਝ ਆ ਗਿਆ ਹੋਊਗਾ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਫਿਰ ਜਿਹੜਾ ਹੈਗਾ ਤੁਰਕ ਆ ਜਿਹੜੇ, ਉਹਨਾਂ ਬਾਰੇ ਡਿਸਕਸ ਕਰਾਂਗੇ। ਅਰਬਾਂ ਬਾਰੇ ਆਪਣਾ ਅੱਜ ਪੂਰਾ ਹੋ ਚੁੱਕਿਆ। ਜੇ ਕਲਾਸ ਵਧੀਆ ਲੱਗੀ ਬਈ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਮਿਲਦੇ ਰਾਜੇ ਕੱਲ੍ਹ ਨੂੰ ਨਵੇਂ ਟੌਪਿਕ ਦੇ ਨਾਲ, ਜਿਹਦੇ ਵਿੱਚ ਆਪਾਂ ਤੁਰਕਾਂ ਬਾਰੇ ਪੜਾਂਗੇ ਰਾਜੇ। Thank you ਬਈ।